ਦੇਖ ਰਹੇ ਹੋ Tv tvdespunjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸਿਓ ਵੀ ਜਿਹੜੇ ਬੀਬੀ ਜਗੀਰ ਕੌਰ ਹੋਣੀ ਆ, ਕੀ ਸੁਖਬੀਰ ਧੜਾ ਇਹਨਾਂ ਨੂੰ ਸੰਪਰਕ ਕਰ ਰਿਹਾ? ਆ ਦੋ ਕੁ ਦਿਨ ਪਹਿਲਾਂ ਦੀ ਗੱਲ ਆ, ਜਦੋਂ ਪੰਜ ਮੈਂਬਰੀ ਕਮੇਟੀ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ, ਉੱਥੇ ਲਾਲਾ ਲਾਲਾ ਹੋ ਗਈ ਤੇ ਬੀਬੀ ਜੀ ਜਿਹੜੇ ਆ ਇਹ ਮੀਟਿੰਗ ਛੱਡ ਕੇ ਬਾਹਰ ਆਉਣ ਲੱਗੇ ਤੇ ਪੱਤਰਕਾਰਾਂ ਉਹ ਸਭ ਕੁਝ ਕਵਰ ਕੀਤਾ, ਤੇ ਉਸ ਤੋਂ ਬਾਅਦ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਬੀਬੀ ਜੀ ਨੂੰ ਸੰਪਰਕ ਕੀਤਾ ਜਾ ਰਿਹਾ, ਕਿਉਂਕਿ ਅਸੀਂ ਦੇਖ ਰਹੇ ਹਾਂ ਜਿੱਦਾਂ ਬਲਦੇਵ ਮਾਨ ਵਾਪਸ ਆਏ, ਸੁਖਬੀਰ ਬਾਦਲ ਉਹਨਾਂ ਨੇ ਜੁਆਇਨ ਕਰਾਇਆ ਤੇ ਉਹਨਾਂ ਨੇ ਕਿਹਾ ਵੀ ਦੇਖੋ ਇਹਨਾਂ ਨੇ ਸਿੰਘ ਸਾਹਿਬਾਨ ਦਾ ਆਦੇਸ਼ ਜਿਹੜਾ ਉਹ ਮੰਨ ਲਿਆ ਤੇ ਪਾਰਟੀ ਦੇ ਵਿੱਚ ਵਾਪਸ ਆ ਰਹੇ ਆ। ਕੀ ਬੀਬੀ ਜਗੀਰ ਕੌਰ ਹੋਣੀ ਵੀ ਵਾਪਸ ਆ ਜਾਣਗੇ? ਹਾਲਾਂਕਿ ਬੀਬੀ ਜੀ ਨੇ ਇੰਨੀ ਗੱਲ ਜ਼ਰੂਰ ਕਹੀ ਸੀ, ਬੀਬੀ ਜਗੀਰ ਕੌਰ ਨੇ, ਵੀ ਸੁਖਬੀਰ ਬਾਦਲ ਤਾਂ ਮਾਫੀਆਂ ਮੰਗਦਾ ਹੀ ਰਹਿੰਦਾ, ਜਦੋਂ ਉਹਨਾਂ ਨੇ ਮਾਫੀ ਮੰਗੀ ਸੀਗੀ। ਦੂਜਾ ਸਵਾਲ ਪੱਟੀ ਸਾਹਿਬ ਇਹ ਹੈ ਵੀ ਪੰਜ ਮੈਂਬਰੀ ਕਮੇਟੀ ਨੇ ਜਿਹੜੀ ਪ੍ਰਧਾਨ ਦੀ ਚੋਣ ਕਰਨੀ ਆ, ਉਹਦੇ ਵਾਸਤੇ ਭਾਈ ਗੁਰਦਾਸ ਹਾਲ ਦੇ ਦਿੱਤਾ ਗਿਆ। ਹਾਲਾਂ ਤੱਕ ਕਿ ਕੋਈ ਲੈਟਰ ਜਿਹੜਾ ਅਧਿਕਾਰਕ ਆ ਉਹ ਨਹੀਂ ਜਾਰੀ ਹੋਇਆ, ਪਰ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦਿੱਤਾ ਗਿਆ। ਇਹ ਦੋ ਅਹਿਮ ਵਿਸ਼ਿਆਂ ਤੇ ਤੁਹਾਡੇ ਤੋਂ ਸਮਝਦੇ ਆ ਵੀ ਬੀਬੀ ਜੀ ਜਿਹੜੇ ਆ ਇਹ ਵਾਪਸ ਜਾ ਸਕਦੇ ਆ ਜੀ।
ਪਹਿਲੀ ਗੱਲ ਤੇ ਹੈ ਵੀ ਬੀਬੀ ਜੀ ਦੀ ਵਾਪਸ ਜਾਣਾ ਮੈਨੂੰ ਨਹੀਂ ਲੱਗਦਾ ਵੀ ਇਸ ਸਿਚੁਏਸ਼ਨ ਦੇ ਵਿੱਚ ਵਾਪਸੀ ਕਰਨਗੇ, ਕਿਉਂਕਿ ਬੀਬੀ ਜਗੀਰ ਕੌਰ ਬਾਰੇ ਡਾਕਟਰ ਚੀਮੇ ਨੇ ਇਹ ਗੱਲ ਕਹੀ ਸੀ, ਬੀਬੀ ਜਗੀਰ ਕੌਰ ਨੂੰ ਅਸੀਂ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਪਾਰਟੀ ਚੋਂ ਕੱਢਿਆ, ਜੇ ਉਹਨੇ ਪਾਰਟੀ 'ਚ ਵਾਪਸ ਹੋਣਾ ਤੇ ਪਹਿਲਾਂ ਲਿਖਤੀ ਤੌਰ ਤੇ ਮਾਫੀ ਮੰਗੇ, ਫਿਰ ਉਹਦੇ ਬਾਰੇ ਵਿਚਾਰ ਕਰਾਂਗੇ ਅਸੀਂ। ਤੇ ਬਾਅਦ ਦੇ ਵਿੱਚ ਚੁੱਪ ਕਰਕੇ ਬੀਬੀ ਨੂੰ ਕਹਿ ਤਾ ਤੂੰ ਫਲਾਣੀ ਜ਼ਿੰਮੇਵਾਰੀ ਲੈ ਲਾ, ਇਹੋ ਹੀ ਤੇ ਕੰਮ ਕਰਦੇ ਨੇ। ਬੀਬੀ ਜਗੀਰ ਕੌਰ ਜੇ ਇਸ ਵੇਲੇ ਵਾਪਸ ਜਾਊ ਤੇ ਕਿਹੜੇ ਮੂੰਹ ਨਾਲ ਜਾਊਗੀ, ਤੁਸੀਂ ਆਪ ਸਿਆਣੇ। ਜਿਹੜੇ ਹਾਲਾਤ ਬਣ ਰਹੇ ਨੇ ਅੱਜ ਦੀ ਡੇਟ ਦੇ ਵਿੱਚ, ਭਾਵੇਂ ਜਿਹੜਾ ਮਰਜ਼ੀ ਪ੍ਰਧਾਨ ਬਣੇ ਮੈਨੂੰ ਨਹੀਂ ਪਤਾ, ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਨਾਲੋਂ ਇਸ ਦਲ ਦਾ ਕਾਫੀ ਪ੍ਰਭਾਵ ਰਹੇਗਾ। ਔਰ ਇਸ ਦਲ ਦੀ ਜੇ ਕੇਂਦਰ 'ਚ ਬੀਜੇਪੀ ਨਾਲ ਕੋਈ ਅਲਾਇੰਸ ਹੋ ਜਾਂਦਾ ਵਾ ਤੇ ਬੀਜੇਪੀ ਦੇ ਵੱਡੇ ਵੱਡੇ ਲਫਟੈਨ ਵੀ ਛੱਡ ਕੇ ਇੱਧਰ ਆ ਜਾਣਗੇ। ਕਦੇ ਆਪਣੇ ਦੇਸ਼
ਤੁਸੀਂ ਕਿਹੜੇ ਧੜੇ ਦੀ ਗੱਲ ਕਰ ਰਹੇ ਹੋ ਪੱਟੀ ਸਾਹਿਬ? ਤੁਸੀਂ ਗੱਲ ਕਰ ਰਹੇ ਹੋ ਇਹ ਮਨਪ੍ਰੀਤ ਇਯਾਲੀ ਹੋਣਾ ਦੀ?
ਜਿਹੜਾ ਪੰਜ ਮੈਂਬਰੀ ਭਰਤੀ ਕਮੇਟੀ ਦਾ ਧੜਾ ਜਿਹੜਾ ਨਾ, ਇਸ ਧੜੇ ਦੀ ਜੇ ਕਿਤੇ ਕੇਂਦਰ ਦੇ ਨਾਲ ਇਹਦੀ ਸਾਂਝ ਪੈ ਜਾਂਦੀ ਹੈ ਤੇ ਸੁਖਬੀਰ ਸਿੰਘ ਬਾਦਲ ਦੇ ਵੱਡੇ ਵੱਡੇ ਲਫਟੈਨ ਵੀ ਆਟੋਮੈਟਿਕਲੀ ਪਾਸੇ ਆ ਜਾਣਗੇ, ਕਿ ਉਹਨਾਂ ਨੂੰ ਪਤਾ ਵੀ ਜੇ ਜਿੱਤ ਪ੍ਰਾਪਤ ਹੋਣੀ ਹੈ ਤੇ ਬੀਜੇਪੀ ਦੀ ਸਪੋਰਟ ਨਾਲ ਹੋਣੀ ਸੀ।
ਜੀ ਜੀ,
ਜਿਹੜੇ ਕੁਰਸੀਆਂ ਦੇ ਚਾਹਵਾਨ ਨੇ, ਜਿਹੜੇ ਸੱਤਾ ਦੇ ਚਾਹਵਾਨ, ਉਹ ਨਹੀਂ ਰਹਿ ਸਕਦੇ ਸੁਖਬੀਰ ਸਿੰਘ ਬਾਦਲ ਨਾਲ। ਫਿਰ ਉਮੀਦ ਹੈ ਵੀ ਸੁਖਬੀਰ ਸਿੰਘ ਬਾਦਲ ਨਾਲ ਉਹੀ ਰਹਿ ਜਾਣਗੇ ਜਿਹੜੇ ਉਹਦੇ ਆਥੜੀ ਵਗੈਰਾ ਨੇ, ਬਾਕੀ ਨਹੀਂ ਕੋਈ ਰਹੇ।
ਤੇ ਬੀਬੀ ਜਗੀਰ ਕੌਰ ਦੀ ਗੱਲ ਤਾਂ ਕੋਈ ਹੋਈ ਨਹੀਂ ਉੱਥੇ, ਗੱਲ ਤੇ ਪ੍ਰਧਾਨਗੀ ਨੂੰ ਲੈ ਕੇ ਹੋਈ ਸੀ। ਉਹਨਾਂ ਕਿਹਾ ਸੀ ਵੀ ਵੇਖੋ ਪ੍ਰਧਾਨ ਤੁਸੀਂ ਉਹ ਬਣਾਓ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਮੁਕਾਬਲਾ ਹਰ ਤਰੀਕੇ ਨਾਲ ਕਰ ਸਕਦਾ।
ਹੂੰ।
ਬੀਬੀ ਸਤਵੰਤ ਕੌਰ ਨੂੰ ਤੁਸੀਂ ਅੱਜ ਪ੍ਰਧਾਨ ਬਣਾ ਦਿਓ, ਬੀਬੀ ਸਤਵੰਤ ਕੌਰ ਦਾ ਕੋਈ ਵੀ ਸਿਆਸੀ ਪਿਛੋਕੜ ਨਹੀਂ ਹੈਗਾ।
ਪਰ ਭੱਟੀ ਸਾਹਿਬ, ਪੰਥਕ ਪਿਛੋਕੜ ਤੇ ਹੈਗਾ ਉਹਨਾਂ ਦਾ।
ਫਿਰ ਮੈਂ ਪੰਥਕ ਉੱਥੇ ਹੋਣਾ ਨਹੀਂ, ਮੇਰੀ ਗੱਲ ਸੁਣ, ਜਿਹੜਾ ਪੰਥਕ ਪਿਛੋਕੜ ਤੁਸੀਂ ਕਰਦੇ ਹੋ ਵੀ ਕੱਟੜਪੰਥੀਆਂ ਵਾਲਾ ਵਾ, ਕੱਟੜਪੰਥੀਆਂ ਕਰਕੇ ਜਿਹੜਾ ਰੁਲ ਗਿਆ। ਬੀਬੀ ਜਗੀਰ ਕੌਰ ਜਦੋਂ ਬੀਬੀ ਸਤਵੰਤ ਕੌਰ ਕਹਿੰਦੀ ਮੈਂ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ, ਭਾਵੇਂ ਭਾਈ ਅਮਰੀਕ ਸਿੰਘ ਦੇ ਜੇ ਤੁਸੀਂ ਕਰੈਕਟਰ ਦੀ ਗੱਲ ਕਰੋ ਨਾ, ਉਹ ਕੱਟੜਪੰਥੀ ਨਹੀਂ ਸੀਗਾ, ਲੇਕਿਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਸਾਕਾ ਨੀਲਾ ਤੱਕ ਸ਼ਹੀਦ ਹੋਣ ਦੇ ਬਾਅਦ ਉਹਨੂੰ ਕੱਟੜਪੰਥੀ ਬਣਾ ਦਿੱਤਾ ਗਿਆ। ਅੱਜ ਵੀ ਜਿਹੜੇ ਨਾਰਮਲ ਸਿੱਖ ਨੇ ਜਿਨ੍ਹਾਂ ਦਾ ਕਿਸੇ ਨਾਲ ਲੈਣਾ ਦੇਣਾ ਨਹੀਂ, ਉਹ ਕਹਿੰਦੇ ਛੱਡੋ ਪਰ ਮੈਂ ਕੀ ਲੈਣਾ ਇੱਥੋਂ। ਇਹਨੂੰ ਪ੍ਰਧਾਨ ਬਣਾਉਣ ਤੇ ਸੁਖਬੀਰ ਸਿੰਘ ਬਾਦਲ ਨੂੰ ਬੈਨੀਫਿਟ ਹੋਏਗਾ। ਮੇਰੀ ਗੱਲ ਨੋਟ ਕਰ ਲਓ ਅੱਜ। ਦੂਸਰੀ ਚੀਜ਼, ਬੀਬੀ ਜਗੀਰ ਕੌਰ ਨੂੰ ਜੇ ਪ੍ਰਧਾਨ ਬਣਾਉਂਦੇ ਹੋ ਤੇ ਤੁਹਾਡੀ ਕੇਂਦਰ ਨਾਲ ਪਿੱਠ ਜੋੜਨ 'ਚ ਵੀ ਤੁਹਾਨੂੰ ਥੋੜਾ ਸੰਕਟ ਆਏਗਾ। ਕਿਉਂ ਉਹਦੇ ਬੀਬੀ ਸਤਵੰਤ ਕੌਰ ਬੀਬੀ ਸਤਵੰਤ ਕੌਰ ਨੂੰ ਜੇ ਤੁਸੀਂ ਬਣਾ ਦਿੰਦੇ ਹੋ ਤੇ ਬੀਜੇਪੀ ਨਾਲ ਤੁਹਾਨੂੰ ਥੋੜਾ ਜਿਹਾ ਸੰਕਟ ਆਏਗਾ ਪਿੱਠ ਜੋੜਨ ਦਾ, ਨਹੀਂ ਗੱਲ ਬਣਨੀ।
ਬੀਬੀ ਸਤਵੰਤ ਕੌਰ,
ਇਸ ਕਰਕੇ ਘਾਟੇ ਬੰਦਾ ਸੌਦਾ ਕਿਉਂ ਕਰਨਗੇ? ਜੇ ਕਰਨਗੇ ਤੇ ਮਰਨਗੇ, ਪੰਜਾਬੀ 'ਚ ਮੈਂ ਕਹਿ ਦਿਆਂ। ਫਿਰ ਤੁਸੀਂ ਕਹਿ ਦਿਓ ਵੀ ਇਹਨਾਂ ਦੇ ਇੱਕ ਨਕਾਤੀ ਪ੍ਰੋਗਰਾਮ ਸੁਖਬੀਰ ਸਿੰਘ ਬਾਦਲ ਨੂੰ ਕਾਮਯਾਬ ਕਿਵੇਂ ਕਰਨਾ। ਬੀਬੀ ਸਤਵੰਤ ਕੌਰ ਬਾਦਲ ਬੀਬੀ ਸਤਵੰਤ ਕੌਰ ਨੂੰ ਬਣਾਉਣ ਨਾਲ ਬਾਦਲ ਧੜਾ ਮਜ਼ਬੂਤ ਹੋਏਗਾ। ਅਗਲੀ ਗੱਲ, ਅੱਗੇ ਆ ਕੇ ਗਿਆਨੀ ਹਰਪ੍ਰੀਤ ਸਿੰਘ ਜਿਨ੍ਹਾਂ ਨੇ ਕਹਿ ਦਿੱਤਾ ਵੀ ਬੀਬੀ ਸਤਵੰਤ ਕੌਰ ਦੇ ਕੱਦ ਬੁੱਤ ਦੇ ਸਾਹਮਣੇ ਮੈਂ ਬਹੁਤ ਬੌਣਾ ਵਾਂ, ਇਸ ਕਰਕੇ ਮੈਂ ਉਹਦੇ ਸਾਹਮਣੇ ਕਿਸੇ ਪ੍ਰਕਾਰ ਦੀ ਪ੍ਰਧਾਨਗੀ ਦਾ ਦਾਅਵੇਦਾਰ ਨਹੀਂ, ਜੇ ਉਹ ਪ੍ਰਧਾਨ ਬਣਦੀ ਨੂੰ ਬਣਾ ਦੇਣਾ ਚਾਹੀਦਾ ਮੈਂ ਸਵਾਗਤ ਕਰੂੰਗਾ ਉਹਦਾ, ਕਿਉਂਕਿ ਉਹਦਾ ਸ਼ਹੀਦ ਪਰਿਵਾਰ ਨਾਲ ਪਿਛੋਕੜ ਜੁੜਦਾ। ਬਿਲਕੁਲ ਠੀਕ ਹੈ, ਬਿਲਕੁਲ ਠੀਕ। ਅੱਜ ਦੀ ਡੇਟ ਦੇ ਵਿੱਚ ਭਾਈ ਮਨਜੀਤ ਸਿੰਘ ਦਾ ਬੇਟਾ ਹੈਗਾ ਵਾ ਕੰਵਰ ਚੜ੍ਹਤ ਸਿੰਘ।
ਹੂੰ।
ਜਦੋਂ ਕਿਤੇ ਪੋਸਟਰ ਤੇ ਫੋਟੋ ਛਪਦੀ ਤੇ ਪੋਸਟਰ ਲੱਗਦਾ ਤਾਂ ਉਹ ਇਹ ਨਹੀਂ ਲਿਖਦਾ ਭਾਈ ਕੰਵਰ ਚੜ੍ਹਤ ਸਿੰਘ ਪੁੱਤਰ ਮਨਜੀਤ ਸਿੰਘ, ਨਾ, ਉਹ ਪੋਤਰਾ ਸੰਤ ਸੰਤ ਗਿਆਨੀ ਕਰਤਾਰ ਸਿੰਘ ਭਿੰਡਰਾਂਵਾਲਾ ਲਿਖਦਾ।
ਬਿਲਕੁਲ।
ਕਿਉਂ ਲਿਖਦਾ ਉਹ? ਉਹਦਾ ਕਾਰਨ ਕੀ ਹੈ ਤੁਹਾਡੇ ਸਾਹਮਣੇ। ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾ ਦਿਓਗੇ, ਉਹਦੇ ਵਿੱਚ ਸਾਰੀਆਂ ਖੂਬੀਆਂ ਹੈਗੀਆਂ, ਲੇਕਿਨ ਸਿਆਸੀ ਪਿਛੋਕੜ ਦਾ ਵੀ ਨਹੀਂ ਹੈਗਾ।
ਪਰ ਪੱਟੀ ਸਾਹਿਬ, ਉਹ ਤਾਂ ਪੈਰ ਹੀ ਪਿਛਾਂਹ ਖਿੱਚ ਗਏ ਆ। ਉਹਨਾਂ ਦੀ ਪੋਸਟ ਕੱਲ ਪਾਈ ਸੀ, ਆਪਾਂ ਸਾਰਿਆਂ ਨੇ ਦੇਖੀ, ਉਹ ਕਹਿੰਦੇ ਵੀ ਮੈਨੂੰ ਬਣਾਓ ਹੀ ਨਾ।
ਪੋਸਟ ਪਾਈ ਪੋਸਟ ਪਾਈ ਸੀ ਬੀਬੀ ਸਤਵੰਤ ਕੌਰ ਜੇ ਬਣਦੀ, ਉੱਥੇ ਵੀ ਗੱਲ ਕਰਦੇ ਨੇ, ਉੱਦਾਂ ਨਹੀਂ ਗੱਲ ਪੋਸਟ ਸਿੱਟੀ ਉਹਨੇ। ਫਿਰ ਬੀਬੀ ਸਤਵੰਤ ਕੌਰ ਦੀ ਗੱਲ ਕੀਤੀ ਵੀ ਜੇ ਉਹ ਪ੍ਰਧਾਨ ਬਣਦੀ ਤੇ ਮੈਂ ਉਹਦੇ ਨਾਲ ਸਹਿਮਤ ਹਾਂ, ਮੈਨੂੰ ਕੋਈ ਇਤਰਾਜ਼ ਨਹੀਂ, ਮੇਰਾ ਆਪਣੀ ਕੋਈ ਮੈਂ ਉਹਦੇ ਸਾਹਮਣੇ ਕਦਮ ਉੱਤੇ ਬਹੁਤ ਪਾਉਣਾ ਵਾ, ਉਹ ਸ਼ਹੀਦ ਪਰਿਵਾਰ ਸੰਬੰਧ ਰੱਖਦੀ। ਇਹਦੇ ਦੋ ਮਾਇਨੇ ਨੇ। ਇੱਕ ਮਾਇਨਾ ਤੇ ਇਹ ਆ ਵੀ ਜੇ ਕੱਲ ਨੂੰ ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਪੇਸ਼ ਕੀਤਾ ਜਾਂਦਾ ਤੇ ਬੀਬੀ ਸਤਵੰਤ ਕੌਰ ਵਿਰੋਧ ਵਿਰੋਧ ਨਹੀਂ ਕਰੇਗੀ, ਇਹ ਡਿਪਲੋਮੇਸੀ ਹੈ। ਦੂਸਰੀ ਚੀਜ਼ ਵੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਸਿਆਸੀ ਪਿਛੋਕੜ ਨਹੀਂ ਹੈਗਾ। ਤੀਸਰੀ ਚੀਜ਼, ਬਾਦਲ ਦਲ ਦੇ ਅਨੰਨ ਦੁਸ਼ਮਣ ਨੇ, ਜਿਹਨੂੰ ਨਾ ਕੱਟੜ ਦੁਸ਼ਮਣ, ਉਹਨਾਂ ਨੇ ਇਹਨਾਂ ਦੀਆਂ ਖੁਰਾਫਾਤੀਆਂ ਪੁਰਾਣੀਆਂ ਕੱਢ ਕਰਕੇ ਜਿਹੜੀ ਨਹੀਂ ਜੁੜਦੀ ਨਾਲ ਜੁੜੀ ਜਾਣੀ। ਤੇ ਸਭ ਤੋਂ ਵੱਡੀ ਗੱਲ ਮੈਨੂੰ ਇਹ ਦੱਸ ਦਿਓ, ਅੱਜ ਤੱਕ ਸ਼੍ਰੋਮਣੀ akali dal ਦਾ ਮਾਸਟਰ ਤਾਰਾ ਸਿੰਘ ਨੂੰ ਮਾਈਨਸ ਕਰਦੇ ਕੋਈ ਕੋਈ ਨੌ ਜੱਟ ਪ੍ਰਧਾਨ ਹੈਗਾ? ਕਿਉਂ akali dal ਡੋਮੀਨੇਟ ਕਿਸਾਨੀ ਨੂੰ ਕਰਦਾ ਤੇ ਕਿਸਾਨ ਕੋਲ ਨਹੀਂ ਜਾਂਦੇ, ਜੱਟ ਜੱਟ ਨੇ। ਤੇ ਗਿਆਨੀ ਹਰਪ੍ਰੀਤ ਸਿੰਘ ਜੱਟ ਨੇ। ਮੈਨੂੰ ਇਹ ਦੱਸ ਦਿਓ ਤੁਸੀਂ, ਚਲੋ ਉਨੱਤੀ ਸੀਟਾਂ ਸਾਡੇ ਪੰਜਾਬ ਵਿਧਾਨ ਸਭਾ ਦੇ ਵਿੱਚ ਰਿਜ਼ਰਵ ਨੇ ਦਲਿਤਾਂ ਦੀਆਂ, ਉਹਦੇ ਵਿੱਚ ਕਾਂਗਰਸ ਵੀ ਇਹ ਦੇਣੀ ਪੈਣੀ, ਬੀਜੇਪੀ ਨੂੰ ਵੀ ਦੇਣੀ ਪੈਣੀ, ਦਲਿਤਾਂ ਨੂੰ ਤੇ akali dal ਨੂੰ ਦੇਣੀ ਪੈਣੀ, ਮਜਬੂਰੀ ਹੈ। ਉਸ ਤੋਂ ਇਲਾਵਾ ਬੀਸੀ ਨੂੰ ਕਿੰਨੀਆਂ ਸੀਟਾਂ ਦਿੰਦੀ ਆ akali dal, ਦੱਸ ਦਿਓ ਕਿੰਨੀ ਦਿੰਦੀ ਹੈ? ਸਿਰਫ ਲੁਧਿਆਣੇ ਦੇ ਵਿੱਚ ਹੀਰਾ ਸਿੰਘ ਗਾਬੜੀ ਹੋਰਾਂ ਦਾ ਦਬਦਬਾ ਹੈਗਾ, ਉੱਥੇ ਰਾਮਗੜ੍ਹੀਏ ਬਹੁਤ, ਇਹਨਾਂ ਦੀ ਮਜਬੂਰੀ ਹੈ ਦੇਣ ਦੀ, ਬਾਕੀ ਕੋਈ ਗੱਲ ਨਹੀਂ।
ਪਰ ਪੱਟੀ ਸਾਹਿਬ, ਤੁਹਾਨੂੰ ਲੱਗਦਾ ਵਾ ਵੀ akali dal ਦੀ ਪ੍ਰਧਾਨਗੀ ਵਾਸਤੇ ਵੀ ਇਦਾਂ ਦੇ ਪੈਰਾਮੀਟਰ ਜਿਹੜੇ ਆ, ਇਦਾਂ ਦੇ ਜਿਹੜਾ ਪੈਮਾਨਾ ਵਾ ਉਹਦੇ ਵਿੱਚੋਂ,
ਬਿਲਕੁਲ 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 ਪੈਰਾਮੀਟਰ ਹੋਣਗੇ, ਬਿਲਕੁਲ ਡੈਫੀਨੇਟਲੀ ਹੋਣਗੇ। ਉਹ ਭਾਜੀ ਤੁਸੀਂ ਪਿੰਡਾਂ ਜਾ ਕੇ ਵੇਖੋ, ਗਿਆਨੀ ਜਦੋਂ ਬਣਿਆ ਵਾ ਆਪਣਾ ਪ੍ਰਧਾਨ ਬਣਿਆ ਵਾ ਚਰਨਜੀਤ ਚੰਨੀ, ਕੀ ਕੁਛ ਨਹੀਂ ਹੋਇਆ ਉੱਧਰ। ਮੈਨੂੰ ਦੋ ਐਮਐਲਏ ਨੇ ਮਿਲ ਕੇ ਇਹਦੀ ਗੱਲ ਕਹੀ ਸੀ ਵੀ ਸਾਨੂੰ ਇਹ ਗੱਲ ਦਾ ਮੁਸ਼ਕਲ ਪੇਸ਼ ਆ ਰਹੀ ਸੀ।
ਤੇ ਫਿਰ ਇਹ ਜਿਹੜਾ, ਇੱਕ ਮਿੰਟ ਪੱਟੀ ਸਾਹਿਬ, ਚਲੋ ਮਾੜੀ ਜਿਹੀ ਆਪਾਂ ਇਹਨੂੰ ਚਰਚਾ ਨੂੰ ਹੋਰ ਕਰਦੇ ਹਾਂ।
ਹੈਗੇ ਨੇ ਸਾਡੇ ਇਹੋ
ਫੇਰ ਤਾਂ akali dal ਕਦੀ ਮਜ਼ਬੂਤ ਹੋ ਹੀ ਨਹੀਂ ਸਕਦਾ, ਕਿਉਂਕਿ ਗੁਰੂ ਸਾਹਿਬ ਦਾ ਸਿਧਾਂਤ ਤੇ ਇਹੀ ਸੀਗਾ ਵੀ ਇਹਨੂੰ ਸਾਰੀਆਂ ਚੀਜ਼ਾਂ ਨੂੰ ਖਤਮ ਕਰੋ।
ਹੋਏਗਾ ਯਾਰ, ਯਾਰ ਗੁਰੂ ਦੇ ਸਥਾਨ ਤੇ ਟਿਕੇ ਨਹੀਂ ਅਸੀਂ।
ਗੁਰੂ ਸਾਹਿਬ ਨੇ ਤੇ ਆਪਣਾ ਸਰਬੰਸ ਵਾਰ ਕੇ ਵੀ ਕਿਹਾ ਤੇਰਾ ਭਾਣਾ ਮਿੱਠਾ ਲੱਗੇ, ਇਹਨਾਂ 'ਚ ਕੋਈ ਹੈਗਾ? ਜਦੋਂ ਜਦੋਂ ਵੀ ਸਾਡਾ ਸੰਘਰਸ਼ akali dal ਨੇ ਕੀਤਾ ਵਾ, ਜਦੋਂ ਜਦੋਂ ਵੀ ਮੋਰਚੇ ਲੱਗੇ, ਮੈਨੂੰ ਇਹ ਦੱਸ ਦਿਓ ਵੀ ਕਿਹੜੇ ਲੀਡਰ ਦਾ ਮੁੰਡਾ ਜਾਂ ਕੁੜੀ ਜਾਂ ਧੀ ਜਾਂ ਪੁੱਤ ਜਾਂ ਭਰਾ ਨਾਲ ਹੋਇਆ, ਕੋਈ ਵਿਖਾ ਦਿਓ ਇੱਕ ਮੈਨੂੰ। ਜਦੋਂ akali dal ਸਥਾਪਤੀ ਵੱਲ ਵਧਿਆ, ਜਦੋਂ ਕਿਤੇ ਸੱਤਾ ਵੱਲ ਵਧਿਆ, ਉਦੋਂ ਮੁੰਡੇ ਕੁੜੀ ਸਾਰੇ ਅੱਗੇ ਆ ਗਏ, ਆਮ ਲੋਕ ਪਿੱਛੇ ਚਲੇ ਗਏ ਜਿਹਨਾਂ ਲੜਾਈਆਂ ਲੜੀਆਂ ਨੇ। ਤੁਹਾਡੇ ਸਾਹਮਣੇ ਆ।
ਤੇ ਪੱਟੀ ਸਾਹਿਬ, ਜੇ ਇਹੋ ਕੁਝ ਪੁਨਰ ਸੁਰਜੀਤ ਹੋਏ akali dal 'ਚ ਵੀ ਹੋਊਗਾ ਤਾਂ ਫਿਰ ਲੋਕ ਕਿਵੇਂ ਵੋਟ ਪਾਉਣਗੇ ਇਹਨਾਂ?
ਹੋਏਗਾ ਭਾਜੀ, ਹੋਏਗਾ। ਵੋਟ ਲੋਕੀ ਪਾਉਣਗੇ, ਲਾਉਣਗੇ, ਲੋਕਾਂ ਨੇ ਵੋਟਾਂ ਪਾਉਣੀਆਂ ਹੀ ਪਾਉਣੀਆਂ, ਇਹ ਗੱਲ ਛੱਡ ਦਿਓ ਤੁਸੀਂ। ਲੋਕਾਂ ਨੇ ਵੋਟਾਂ ਉਦੋਂ ਵੀ ਪਾਈਆਂ ਸੀ ਜਦੋਂ ਸਿਰਫ ਪੜ੍ਹੇ ਲਿਖੇ ਵੋਟਾਂ ਨੂੰ ਲੋਕਾਂ ਦਾ ਅਧਿਕਾਰ ਸੀ, ਪੜ੍ਹੇ ਲਿਖੇ ਬੰਦੇ ਵੋਟ ਬਣ ਸਕਦੇ, ਦੂਜੇ ਨਹੀਂ ਬਣ ਸਕਦੇ। ਲੋਕਾਂ ਵੀ ਉਹਦੇ ਵੋਟਾਂ ਪਾਈਆਂ ਸੀ ਲੋਕਾਂ। ਤੁਹਾਨੂੰ ਪਤਾ ਹੋਏਗਾ ਇੱਕ ਝਟਕਾ ਮੋਰਚਾ ਲੱਗਾ ਸੀ, ਪਤਾ?
ਹੂੰ।
ਝਟਕਾ ਮੋਰਚਾ ਤੇ ਝਟਕਾ ਕਾਨਫਰੰਸ ਵੀ ਹੋਈ ਸੀ।
ਹੂੰ।
ਤੇ ਉਹਦੇ ਵਿੱਚ akali dal ਨੂੰ ਜਿਹੜੇ ਸੀਗੇ ਬਕਾਇਦਾ ਤੌਰ ਤੇ ਉਹਦੇ ਵਿੱਚ ਇੱਕ ਸਿੱਖ ਸਿੱਖ ਫੱਟੜ ਹੋਇਆ ਸੀਗਾ ਗੋਲੀ ਦੇ ਵਿੱਚ ਤੇ ਪੰਜ ਮੁਸਲਮਾਨ ਮਾਰ ਦਿੱਤੇ ਗਏ ਸੀ ਝਟਕੇ ਦੇ। ਉਹ ਲੰਮੀ ਕਹਾਣੀ ਫਿਰ ਕਿਤੇ ਕਰਾਂਗੇ ਆਪਾਂ ਡਿਸਕਸ। ਉਹਦੇ ਮੁਖੀ ਵੀ ਕਰਤਾਰ ਸਿੰਘ ਝੱਬਰ ਸੀ ਤੇ ਨਾਂ ਕੀ ਰੱਖਿਆ ਸੀ?
ਹੂੰ
akali dal ਖਰਾ ਸੌਦਾ।
ਹੂੰ।
ਇਸ ਕਰਕੇ akali dal ਤਾਂ ਬੜੇ ਹੋਏ ਨੇ। ਹੁਣ ਇਹਦੇ ਵਿੱਚ ਜਿਹੜੀ akali dal ਦੀ ਆਪਾਂ ਗੱਲ ਕਰਦੇ ਹਾਂ, ਤੁਸੀਂ ਕਹਿੰਦੇ ਪਏ ਨਹੀਂ, ਮੈਂ ਕਹਿੰਦਾ ਵੀ ਡੋਮੀਨੇਟ ਅੱਜ ਦੀ ਡੇਟ ਦੇ ਵਿੱਚ ਹੈਗਾ ਵਾ, ਜਿੱਥੇ ਵੀ ਕੋਈ ਆਪਣੀ ਬਰਾਦਰੀ ਹੈਗੀ ਜਿਹਦੀ ਬਹੁਤ ਗਿਣਤੀ ਆ, ਉੱਥੇ ਪੋਲੀਟੀਕਲ ਬੰਦੇ ਉਸ ਬਰਾਦਰੀ ਨੂੰ ਸੀਟ ਦਿੰਦੇ, ਦੂਜੇ ਨਹੀਂ ਦਿੰਦੇ।
ਹੂੰ।
ਕਾਂਗਰਸ ਤੁਸੀਂ ਵੇਖ ਲਓ, ਜਿੱਥੇ ਕਿਤੇ ਮੁਸਲਮਾਨਾਂ ਦੀ ਬਹੁਤ ਗਿਣਤੀ ਉੱਥੇ ਮੁਸਲਮਾਨਾਂ ਨੂੰ ਸੀਟ ਦੇ ਦਿੰਦੀ ਹੈ। ਤੇ ਜਿਹੜੀ ਸਾਡੀ ਪੰਜਾਬ ਪੰਜਾਬ ਵਿਧਾਨ ਸਭਾ ਉਨੱਤੀ ਸੀਟਾਂ ਬਕਾਇਦਾ ਤੌਰ ਤੇ ਐਸਸੀ ਦੀਆਂ ਰਿਜ਼ਰਵ ਨੇ, ਐਤਕੀ ਸ਼ਾਇਦ ਜ਼ਿਆਦੀਆਂ ਹੋ ਜਾਣ, ਉਹ ਦੇਣੀਆਂ ਪੈਣੀਆਂ ਇਹਨਾਂ ਨੂੰ। ਜੇ ਉਹ ਰਿਜ਼ਰਵ ਨਾ ਹੋਣ ਤੇ ਪੰਜ ਸੀਟਾਂ ਨਹੀਂ ਮਿਲਣੀਆਂ ਦਲਿਤਾਂ ਨੂੰ, ਮੈਂ ਤੁਹਾਨੂੰ ਦੱਸ ਦਿਆਂ, ਖਾਸ ਕਰਕੇ akali dal ਦੇ ਵਿੱਚ। ਮੈਨੂੰ ਇਹ ਦੱਸ ਦਿਓ, ਨੌਨ ਜੱਟ ਕਿੰਨੇ ਕੁ ਚੇਅਰਮੈਨ ਲਾਏ ਅੱਜ ਤੱਕ akali dal? ਵਿਖਾ ਦਿਓ ਕਿੰਨੇ ਕੁ ਲਾਏ। ਇਹ ਡੋਮੀਨੇਟ ਕਰਦੇ ਨੇ, ਕਰਦੇ ਰਹਿਣਗੇ ਕਿ ਸਾਡੀ ਮਾਨਸਿਕਤਾ ਇਹ ਬਣ ਚੁੱਕੀ, ਅਸੀਂ ਬੜੀ ਬੁਰੀ ਤਰ੍ਹਾਂ ਜਾਤਾਂ ਪਾਤਾਂ 'ਚ ਵੰਡੇ ਪਏ ਹਾਂ।
ਆਹ ਚੀਜ਼ ਜ਼ਰੂਰ ਸੀਗੀ ਵੀ ਜਿਹੜੀ ਹੁਣ ਸਾਡੇ ਵਿਦੇਸ਼ਾਂ ਸਾਡੇ ਬੱਚੇ ਗਏ, ਉੱਥੇ ਕੋਈ ਜਾਤ ਪਾਤ
ਪਰ ਪਰ ਪੱਟੀ ਸਾਹਿਬ ਇੱਕ ਮਿੰਟ, ਇੱਕ ਮਿੰਟ ਮੇਰਾ ਸਵਾਲ। ਪਰ ਜਦੋਂ ਫਿਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਨਾਮ ਦੇ ਉੱਤੇ ਲੋਕ ਜਿਹੜੇ ਆ ਸਹਿਮਤੀ ਵੀ ਪ੍ਰਗਟਾਉਂਦੇ ਆ, ਸਾਨੂੰ ਕਮੈਂਟਸ ਚੋਂ ਪਤਾ ਲੱਗਦਾ, ਪਰ ਮੈਨੂੰ ਤੇ ਫਿਰ ਏਦਾਂ ਕਮੈਂਟਸ ਤੋਂ ਲੱਗਦਾ ਨਹੀਂ ਵੀ ਲੋਕਾਂ ਦੀ ਏਦਾਂ ਦੀ ਮਾਨਸਿਕਤਾ ਹੈਗੀ ਹੈ, ਲੋਕ ਤਾਂ ਉਹਨਾਂ ਦੇ ਨਾਂ ਤੇ ਪ੍ਰਗਟਾਉਂਦੇ ਆ ਸਮਰਥਨ।
ਉਹ ਲੋਕ ਕਿੰਨੇ ਹੈਗੇ ਆ? ਤੁਹਾਡਾ ਪ੍ਰੋਗਰਾਮ ਵੇਖਣ ਵਾਲੇ ਕਿੰਨੇ ਬੰਦੇ ਹੋਣਗੇ? ਪੰਜ ਹਜ਼ਾਰ, ਦਸ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ, ਤੇ ਸਿੱਖ ਕਿੰਨੀ ਗਿਣਤੀ ਚ, ਕਰੋੜਾਂ ਦੀ ਗਿਣਤੀ ਚ। ਬਹੁਤੇ ਜਿਹੜੇ ਕੱਟੜ ਲੋਕ ਨੇ ਉਹਨਾਂ ਦੇ ਕੋਲੇ ਤੇ ਤੁਹਾਡਾ ਮੋਬਾਈਲ ਹੀ ਨਹੀਂ ਹੈਗਾ, ਐਂਡਰੋਇਡ ਫੋਨ ਹੀ ਉਹਨਾਂ ਕੋਲ ਹੈਗਾ ਵੀ ਤੁਹਾਡਾ ਪ੍ਰੋਗਰਾਮ ਵੇਖ ਸਕਣ। ਇਹ ਬਿਮਾਰੀ ਜ਼ਿਆਦੀ ਹੈ ਵੀ ਕੀ ਹੈਗੀ ਵੀ ਪਿੰਡਾਂ ਦੇ ਵਿੱਚ, ਵੀ ਦੱਸਦਾ ਤੁਹਾਨੂੰ ਮੈਂ, ਸ਼ਹਿਰਾਂ 'ਚ ਇੰਨਾ ਰੋਗ ਨਹੀਂ ਹੈਗਾ ਇਹ। ਇਸ ਕਰਕੇ ਮੈਂ ਇਹ ਗੱਲ ਕਹੂੰਗਾ ਵੀ ਜਿਹੜੇ ਮਨਪ੍ਰੀਤ ਇਯਾਲੀ, ਇਕਬਾਲ ਸਿੰਘ ਝੂੰਦਾ ਦੀ ਖਾਹਿਸ਼ ਆ ਵੀ ਇਹ ਬੀਬੀ ਸਤਵੰਤ ਕੌਰ ਪ੍ਰਧਾਨ ਬਣੇ, ਜਿਹੜਾ ਚੰਦੂ ਮਾਜਰਾ, ਸੰਤਾ ਸਿੰਘ ਮੈਦਪੁਰੀ ਤੇ ਸਾਡੇ ਗੁਰਪ੍ਰਤਾਪ ਸਿੰਘ ਵਡਾਲਾ ਗਰੁੱਪ ਇਹ ਕਹਿੰਦਾ ਜੀ ਗਿਆਨੀ ਹਰਪ੍ਰੀਤ ਬਣੇ। ਮੈਂ ਗਿਆਨੀ ਹਰਪ੍ਰੀਤ ਦੇ ਉਹਨਾਂ ਦੀ ਬੋਲ ਬਾਣੀ ਦੇ ਵਿੱਚ, ਉਹਨਾਂ ਦੀ ਤਕਰੀਰ ਕਰਨ ਦੇ ਵਿੱਚ, ਉਹਨਾਂ ਕੋਲ ਡਾਟਿਆਂ ਦੀ ਗੱਲ, ਉਹਨਾਂ ਕੋਲ ਇਤਿਹਾਸ ਦੀ ਗੱਲ, ਉਹਨਾਂ ਕੋਲ ਗੁਰਬਾਣੀ ਦੀ ਗੱਲ, ਹਰ ਚੀਜ਼ ਹੈਗੀ ਆ। ਮੈਨੂੰ ਇਹ ਦੱਸ ਦਿਓ, ਭਾਈ ਰਣਜੀਤ ਸਿੰਘ ਨੂੰ ਕਿੰਨਾ ਕੁ ਸਟੈਪ ਕੀਤਾ ਜੱਟ ਭਾਈਚਾਰੇ ਨੇ ਕੀਤਾ, ਉਹਨੂੰ ਕਿੰਨਾ ਕੁ ਕੀਤਾ? ਜਦੋਂ ਭਾਈ ਰਣਜੀਤ ਸਿੰਘ ਲੈ ਕੇ ਕਿੰਨੇ ਬੰਦੇ ਨਾਲ ਖੜੇ ਸੀ ਉਹਦੇ, ਇਹ ਵੀ ਦੱਸ ਦਿਓ ਕਿੰਨੇ ਮੈਂਬਰ ਨਾਲ ਖੜੇ ਸੀ? ਭਾਈ ਰਣਜੀਤ ਸਿੰਘ ਲੈ ਲਓ, ਪ੍ਰੋਫੈਸਰ ਮਨਜੀਤ ਸਿੰਘ ਲੈ ਲਓ, ਇਹ ਆਪਣੇ ਗਿਆਨੀ ਹਰਪ੍ਰੀਤ ਸਿੰਘ ਲੈ ਲਓ, ਇਹਨਾਂ ਨੂੰ ਹਟਾਉਣ ਲੱਗਿਆ ਕਿ ਨਾਲ ਖੜਾ ਸੀ ਉਹਨਾਂ ਨੂੰ?
ਨਹੀਂ, ਰਘਬੀਰ ਸਿੰਘ ਹੁਣਾਂ ਨੇ ਉਦੋਂ ਕਿਹਾ ਤੇ ਸੀਗਾ ਵੀ ਮੈਂ ਬਰਾਬਰ ਅਸਤੀਫਾ ਦੇ ਦੇਣਾ,
ਵਿਆਹ ਕਿਹਾ ਹੀ ਸੀ ਨਾ, ਦਿੱਤਾ? ਜੇ ਦਿੱਤਾ ਦੱਸ ਦਿਓ।
ਪਰ ਉਹਨਾਂ ਨੂੰ ਤੇ ਆਪ ਉੱਥੋਂ akal takht ਸਾਹਿਬ ਤੋਂ ਉਹਨਾਂ ਨੂੰ ਹੈੱਡ ਗ੍ਰੰਥੀ ਦਰਬਾਰ ਸਾਹਿਬ ਨਾਲ।
ਉਹ ਤੇ ਉਹ ਤੇ ਉਹਦੀ ਬਾਤ ਦਿੰਦੇ ਅਸਤੀਫਾ ਹੈਡ ਗ੍ਰੰਥੀ ਤੇ ਮੈਂ ਚੱਲਿਆ ਕਰ ਲਓ ਜੀ, ਤੁਸੀਂ ਗਲਤ ਕੀਤਾ, ਕਿਉਂ ਨਹੀਂ ਦਿੱਤਾ ਅਸਤੀਫਾ? ਫਿਰ ਅਸਤੀਫਾ ਦਿੰਦੇ ਹੋ। ਅਸੀਂ ਤੇ ਇਹ ਗੱਲ ਕਹਿੰਦੇ ਵੀ ਇਹ ਚੀਜ਼ ਮਾਨਸਿਕਤਾ ਸਾਡੇ ਤੇ ਗੁਰੂ ਸਾਹਿਬ ਦੇ ਸੰਦੇਸ਼ ਤੋਂ ਅਸੀਂ ਕੋਹਾਂ ਦੂਰ ਫਿਰਦੇ, ਕੋਹਾਂ ਦੂਰ ਅੱਜ ਵੀ। ਗੁਰੂ ਸਾਹਿਬ ਨੇ ਤਾਂ ਜਾਤ ਪਾਤ ਖਤਮ ਕਰਤੀ ਸੀ। ਅੰਮ੍ਰਿਤ ਛਕ ਲਿਆ, ਤੁਸੀਂ ਗੁਰੂ ਦੇ ਸਿੱਖ ਹੋ, ਉੱਥੇ ਕੋਈ ਜਾਤ ਪਾਤ ਨਹੀਂ। ਲੇਕਿਨ ਫਿਰ ਅਸੀਂ ਜਾਤਾਂ ਪਾਤਾਂ 'ਚ ਬੜੀ ਬੁਰੀ ਤਰ੍ਹਾਂ ਵੰਡੇ ਗਏ। ਤੇ ਮੈਂ ਇਹ ਡੋਮੀਨੇਟ ਜਿਹੜੀ ਜੱਟ ਭਾਈਚਾਰੇ ਨੇ, ਇਹ ਡੋਮੀਨੇਟ ਹੁੰਦੇ ਨੇ।
ਕਾਂਗਰਸ ਦੇ ਦੋ ਐਮਐਲਏ ਸੀ ਜਿਹੜਾ ਮੈਨੂੰ ਗੱਲ ਆ ਕੇ ਕਹਿੰਦੀ ਵੀ ਸਾਨੂੰ ਜੇ ਪ੍ਰੋਬਲਮ ਆ ਰਹੀ ਹੈ। ਮੈਂ ਕਿਹਾ ਹੁਣ ਕੀ ਕਰ ਸਕਦੇ, ਪ੍ਰੋਬਲਮ ਤੇ ਹੈਗੀ ਹੈਗੀ, ਲੇਕਿਨ ਉਹ ਬੰਦਾ ਪੜ੍ਹਿਆ ਲਿਖਿਆ ਵਾ, ਲੇਕਿਨ ਜੋ ਕੁਛ ਉਹਨੇ ਕੀਤਾ ਭਾਜੀ ਉਹ ਵੀ ਤੇ ਹੱਦ ਹੋ ਗਈ ਸੀ ਨਾ ਵੀ ਕਿੱਦਾਂ ਕਰਪਸ਼ਨ ਦੇ ਇਲਜ਼ਾਮ ਲੱਗੇ, ਕੀ ਕੁਛ ਲੱਗਾ, ਭੜੀਆਂ ਅੰਦਰ ਲੱਗਿਆ। ਇਹ ਗੱਲਾਂ ਕੋਈ ਵਧੀਆ ਸੋਭਦੀਆਂ ਨਹੀਂ ਹੈ।
ਕਿਹਦੀ ਗੱਲ ਕਰ ਰਹੇ ਤੁਸੀਂ?
ਗਿਆਨੀ ਚਰਨਜੀਤ ਸਿੰਘ ਚੰਨੀ ਦੀ।
ਹੂੰ।
ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਉਣ ਦੇ ਉੱਤੇ ਕੱਟੜ ਜਿਹੜੀ ਜੱਟ ਲਾਬੀ ਉਹ ਖੁਸ਼ ਨਹੀਂ ਸੀ, ਲੇਕਿਨ ਜਿਹੜੇ ਲੀਡਰ
ਪਰ ਹੁਣ ਤੇ ਚਰਚਾਵਾਂ ਇਹ ਵੀ ਆ ਵੀ ਰਾਹੁਲ ਹੋਣਾ ਦੀ ਪਹਿਲੀ ਪਸੰਦ ਫੇਰ ਚਰਨਜੀਤ ਚੰਨੀ ਆ ਵੀਹ ਸੌ ਸਤਾਈ ਵਾਸਤੇ।
ਬਿਲਕੁਲ ਹੈਗੀ, ਮੈਂ ਤਾਂ ਕਹਿੰਦਾ ਬਿਲਕੁਲ ਹੈਗੀ ਹੈ, ਕਿਉਂਕਿ ਅਠੱਤੀ ਫੀਸਦੀ ਵੋਟਾਂ ਉਹਨਾਂ ਦੀਆਂ ਹੋ ਗਈਆਂ, ਅਠੱਤੀ ਫੀਸਦੀ ਦਲਿਤਾਂ ਦੀਆਂ। ਉਹਨਾਂ ਨੂੰ ਵਿਸਾਰ ਕੇ ਤੁਸੀਂ ਪੰਜਾਬ ਤੇ ਸਰਕਾਰ ਨਹੀਂ ਬਣਾ ਸਕਦੇ। ਇੱਕ ਇੱਕ ਮੈਸੇਜ ਚੱਲ ਗਿਆ ਨਾ, ਇੱਕ ਮੈਸੇਜ ਲੱਗਿਆ ਵੀ ਕਾਂਗਰਸ ਪਾਰਟੀ ਨੂੰ ਉਹਨਾਂ ਨੂੰ ਵਿਸਾਰ ਕੇ ਜਿਹੜੀ ਉਹ ਇਲੈਕਸ਼ਨ ਲੜ ਰਹੀ ਹੈ, ਜੇ ਵੋਟਾਂ ਮਿਲਦੀਆਂ ਮਰਜ਼ੀ ਆਖਿਓ ਤੁਸੀਂ। ਇਹ ਜਿਹੜੀਆਂ ਗੱਲਾਂ ਕਾਊਂਟ ਕਰ ਰਹੀਆਂ, ਤੁਹਾਨੂੰ ਥੋੜ੍ਹਾ ਵੇਖਣਾ ਪਊ। ਇੱਥੇ ਇਸ ਵੇਲੇ ਬੀਬੀ ਜਗੀਰ ਕੌਰ ਤੇ ਉਹਦੇ ਸਾਥੀ ਧੜਾ ਚਾਹੁੰਦੇ ਆ ਵੀ ਤੁਸੀਂ ਸੁਰਜੀਤ ਸਿੰਘ ਰੱਖੜੇ ਨੂੰ ਪ੍ਰਧਾਨ ਬਣਾ ਦਿਓ।
ਹੂੰ।
ਰੱਖੜੇ ਨੂੰ ਪ੍ਰਧਾਨ ਬਣਾਉਣ ਦੇ ਨਾਲ ਤੁਹਾਡੇ ਸਿੱਧੇ ਲਿੰਕ ਕੇਂਦਰ ਸਰਕਾਰ ਨਾਲ ਬਣ ਜਾਣ। ਰੱਖੜੇ ਨੂੰ ਪ੍ਰਧਾਨ ਬਣਾਉਣ ਨਾਲ ਇਹ ਸੁਖਬੀਰ ਸਿੰਘ ਬਾਦਲ ਇੱਕ ਰੈਲੀ ਕਰੇਗਾ, ਉਹ ਦੋ ਰੈਲੀਆਂ ਕਰਨ ਦੀ ਸਮਰੱਥਾ ਰੱਖਦਾ। ਉਹਨੂੰ ਭਾਵੇਂ ਕੁਝ ਬੋਲਣਾ ਆਵੇ ਨਾ ਆਵੇ, ਉੱਥੇ ਗਿਆਨੀ ਹਰਪ੍ਰੀਤ ਸਿੰਘ ਆ, ਬੀਬੀ ਸਤਵੰਤ ਕੌਰ ਆ, ਚੰਦੂ ਮਾਜਰਾ, ਵੱਡੇ ਬੁਲਾਰੇ ਨੇ।
ਪਰ ਪੱਟੀ ਸਾਹਿਬ ਏਦਾਂ ਨਾ ਨਾ ਹੋਵੇ ਵੀ ਜਿੱਦਬਾਜ਼ੀ ਦੇ ਵਿੱਚ ਪੁਨਰ ਸੁਰਜੀਤ ਹੋਇਆ akali dal ਜਿਹੜਾ ਉਹ ਸਿਰਖੇ ਹੀ ਨਾ ਪਵਾ ਲਵੇ।
ਬੀਬੀ ਇਸੇ ਗੱਲ ਦੀ ਤੇ ਮੈਨੂੰ ਰੋਣਾ ਜਿਹੜੀ ਬੀਬੀ ਜਗੀਰ ਕੌਰ ਕਹਿੰਦੀ ਵੀ ਅਸੀਂ ਕਿਉਂ ਚੁਣ ਰਹੇ ਹਾਂ ਪ੍ਰਧਾਨ, ਅਸੀਂ ਡੈਲੀਗੇਟ ਜ਼ਿਲ੍ਹਾ ਇਜਲਾਸ ਦਾ ਪ੍ਰਬੰਧ
ਮੈਂ ਪਹਿਲਾਂ ਤੇ ਪੱਟੀ ਸਾਹਿਬ ਗੁਸਤਾਖੀ ਮਾਫ, ਮਾਫੀ ਚਾਹੁੰਦਾ, ਮੈਂ ਸ਼ਬਦ ਵਰਤ ਗਿਆ ਸਿਰਖੇ ਨਾ ਪਵਾ ਲੈਣ, ਮੈਂ ਮਾਫੀ ਚਾਹੁੰਦਾ ਆਪਣੇ ਸ਼ਬਦ ਵਾਸਤੇ।
ਨਹੀਂ ਨਹੀਂ ਬੀਬੀ ਜਗੀਰ ਕੌਰ ਇਹੀ ਗੱਲ ਕਹਿੰਦੀ ਹੈ ਨਾ ਵੀ ਆਪਾਂ ਕਿਉਂ ਪ੍ਰਧਾਨਗੀ ਦੀ ਚੋਣ ਕਰ ਰਹੇ, ਅਸੀਂ ਕਹਿੰਦੇ ਫਲਾਣਾ ਬਣ ਜੇ ਢਿੰਗੜ, ਕਿਉਂ ਕਹਿੰਦੇ ਅਸੀਂ ਅਸੀਂ ਅਬਜ਼ਰਵਰ ਲਾਤਾ, ਅਬਜ਼ਰਵਰ ਬਕਾਇਦਾ ਤੌਰ ਤੇ ਡੈਲੀਗੇਟ ਮੀਟਿੰਗ ਕਰੂਗਾ, ਉੱਥੇ ਕਹੂਗਾ ਵੀ ਜਿਹੜਾ ਵੀ ਕੋਈ ਪ੍ਰਧਾਨਗੀ ਦਾ ਉਮੀਦਵਾਰ ਉਹ ਆਪਣਾ ਨਾਮ ਪੇਸ਼ ਕਰ ਸਕਦਾ। ਇੱਕ ਨਾਂ ਪੇਸ਼ ਹੋਣ, ਦੋ ਹੋਣ, ਤਿੰਨ ਹੋਣ, ਚਾਰ ਹੋਣ, ਚੋਣ ਕਰਾ ਦੇ ਜਿੱਤੇ ਜਿੱਤੇ। ਇਹ ਡੈਮੋਕ੍ਰੈਟਿਕ ਵੇ। ਅਸੀਂ ਠੋਸ ਰਹੇ ਇਸ ਵੇਲੇ ਪ੍ਰਧਾਨ ਵੀ ਫਲਾਣੇ ਨੂੰ ਲਾ ਦਿਓ ਜੀ, ਢਿੰਗੜੇ ਨੂੰ ਲਾ ਦਿਓ। ਉਹਦਾ ਕਾਰਨ ਕੀ ਆ ਵੀ ਜਿਹੜੇ ਅਸੀਂ ਡੈਲੀਗੇਟ ਬਣਾਏ ਆ, ਇਹ ਲੀਡਰਾਂ ਦੇ ਆਪਣੇ ਖਾਸਮ ਖਾਸ ਬੰਦੇ, ਆਮ ਲੋਕ ਨਹੀਂ। ਇਹ ਵੀ ਸਾਡੀ ਬਦਕਿਸਮਤੀ ਇੱਥੇ। ਰੱਖੜੇ ਦੇ ਆਪਣੇ ਆ, ਚੰਦੂ ਮਾਜਰੇ ਦੇ ਆਪਣੇ, ਬੀਬੀ ਜਗੀਰ ਕੌਰ ਦੇ ਆਪਣੇ ਆ, ਬਾਕੀਆਂ ਦੇ ਜਿਹੜੇ ਹੈਗੇ ਆ ਇਹ ਆਦਿ ਦੇ ਆਪਣੇ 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 ਹੈਗੇ ਬੰਦੇ। ਉਹਨਾਂ ਨੂੰ ਜੋ ਕਹਿਣਗੇ ਉਹ ਕੁਝ ਹੋਊਗਾ। ਜੋ ਕਹਿਤਾ ਜੀ ਫਲਾਣੇ ਤੇ ਫੈਸਲਾ ਕਰ ਲਿਆ, ਤੁਸੀਂ ਨਹੀਂ ਬੋਲਣਾ, ਨਹੀਂ ਬੋਲੂਗਾ ਕੋਈ।
ਇਸ ਕਰਕੇ ਵੇਖੋ, ਪਹਿਲੀ ਗੱਲ ਤੇ ਇਹ ਆ, ਚੋਣ ਇਹ ਗਲਤ ਤਰੀਕੇ ਨਾਲ ਕਰਾਈ ਜਾ ਰਹੀ। ਚੋਣ ਹੋਣੀ ਸੀ ਪਹਿਲਾਂ ਤੁਸੀਂ ਸਰਕਲ ਪ੍ਰਧਾਨ ਬਣਾਓ, ਉਹਦੀ ਚੋਣ ਕਰੋ, ਫਿਰ ਤੁਸੀਂ ਜ਼ਿਲ੍ਹਾ ਪ੍ਰਧਾਨ ਬਣਾਓ, ਫਿਰ ਤੁਸੀਂ ਸਟੇਟ ਪ੍ਰਧਾਨ ਬਣਾਓ।
ਹੂੰ
ਉਹ ਜਿਹੜੇ ਡੈਲੀਗੇਟ ਜ਼ਿਲ੍ਹੇ ਚੋਂ ਚੁਣ ਕੇ ਆਉਣਗੇ, ਉਹ ਬਣਨਾ ਚੁਣਨ ਚੁਣਨ ਜਿਹਨੂੰ ਮਰਜ਼ੀ ਚੁਣ ਲੈਣ ਆਪਣਾ।
ਹੂੰ
ਟੋਟਲ ਚਾਰ ਸੌ ਤਰਿਆਨਵੇਂ ਕਿ ਅਠਾਨਵੇਂ ਮੇਰੇ ਖਿਆਲ ਡੈਲੀਗੇਟ ਨੇ ਇਹਨਾਂ ਦੇ, ਜਿਹਨੂੰ ਮਰਜ਼ੀ ਚੁਣ ਲੈਣ ਉਹ। ਤੇ ਜਦੋਂ ਅਸੀਂ ਠੋਸਦੇ ਹਾਂ ਕਿ ਜੀ ਫਲਾਣੇ ਦਾ ਨਾਂ ਬਣਾ ਫਾਈਨਲ ਕਰਤਾ, ਇਹਨੂੰ ਤੁਸੀਂ ਕਹਿ ਦੇਣਾ ਵੀ ਓਕੇ ਓਕੇ ਬੜੇ ਸੋਹਣਾ ਸਤਿ ਸ਼੍ਰੀ ਅਕਾਲ ਨਾਰੇ ਲਾ ਦੇਣੇ, ਬਾਕੀ ਕੁਛ ਨਹੀਂ ਕਰਨਾ, ਫਿਰ ਡੈਮੋਕ੍ਰੇਸੀ ਕਿੱਥੇ ਚੱਲ ਗਈ ਹੈ? ਇਹ ਇਕੱਲੀ ਮੈਂ akali dal ਦੀ ਗੱਲ ਨਹੀਂ ਕਰਦਾ, ਸਾਰੀਆਂ ਪਾਰਟੀਆਂ 'ਚ ਕੁਝ ਹੋ ਰਿਹਾ।
ਪਰ ਪੱਟੀ ਸਾਹਿਬ ਇਸ ਬਿਲਕੁਲ ਤੁਹਾਡੀ ਗੱਲ ਠੀਕ ਆ, ਮੈਂ ਸਹਿਮਤ ਵੀ ਆ, ਪਰ ਇਸ ਗੱਲ ਦਾ ਖਦਸ਼ਾ ਨਾ ਨਾ ਹੋਵੇ ਵੀ ਜੇ ਕਿਤੇ ਇਦਾਂ ਚੋਣ ਕਰਨ ਲੱਗੀਏ ਤੇ ਉੱਥੇ ਲਾਲਾ ਲਾਲਾ ਹੋ ਜਵੇ,
ਨਹੀਂ ਕਦੀ ਨਾ ਲਾਉਣੀ, ਦੱਸੋ ਤੇ ਪਹਿਲਾਂ।
ਵੀ ਉਹ ਕਹੂਗਾ ਮੇਰੇ ਧੜੇ ਦਾ ਪ੍ਰਧਾਨ ਹੋਣਾ ਚਾਹੀਦਾ, ਜਿੱਦਾਂ ਤੁਸੀਂ ਦੱਸਦੇ ਪਏ ਹੋ।
ਨਾ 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 ਨਾ, ਜਦੋਂ ਚੋਣ ਹੀ ਹੋਣੀ ਫਿਰ ਕਿਹੜੀ ਗੱਲ ਆ? ਜਦੋਂ ਵੋਟਾਂ ਹੀ ਪੈਣੀਆਂ ਉੱਥੇ, ਜਿਹਦੀਆਂ ਵੋਟਾਂ ਵੱਧ ਨਿਕਲਣਗੀਆਂ ਬਣ ਜੂ, ਅਨਾਉਂਸ ਕਰ ਦੇਣਗੇ ਫਲਾਣਾ ਪ੍ਰਧਾਨ ਬਣ ਗਿਆ ਜੀ। ਸ਼੍ਰੋਮਣੀ ਕਮੇਟੀ ਚੋਣ 'ਚ ਕੀ ਹੁੰਦਾ? ਦੋ ਬੰਦੇ ਖੜਦੇ ਨੇ, ਦੋ ਧੜੇ ਖੜਦੇ ਨੇ, ਜਿਹੜਾ ਪ੍ਰਧਾਨ ਉਹ ਬੈਠਾ, ਜਿਵੇਂ ਉੱਥੇ ਆਪਾਂ ਕਹਿੰਦੇ ਆ ਜਿਹੜਾ ਬਜ਼ੁਰਗ ਬੈਠਾ ਵਾ, ਉਹ ਇੱਕ ਪਰਚੀ ਤੇ ਸਾਈਨ ਕਰਕੇ ਦੇਊਗਾ ਉਹਨੂੰ ਕੋਈ ਵੀ ਇਹਦੇ ਤੇ ਜਿਹਨੂੰ ਤੂੰ ਵੋਟ, ਜਿਹਦਾ ਤੂੰ ਜਿਹਨੂੰ ਵੋਟ ਪਾਉਂਦਾ ਨਾਂ ਲਿਖ ਦੇ ਬਸ, ਉਹ ਡੱਬੇ 'ਚ ਪੈ ਜਾਊਗਾ, ਡੱਬੇ 'ਚ ਗਿਣਤੀ ਹੋ ਜਾਊਗੀ। ਲੇਕਿਨ ਉਹ ਪ੍ਰਕਿਰਿਆ ਨਹੀਂ ਅਡਾਪਟ ਕੀਤੀ ਜਾ ਰਹੀ। ਪ੍ਰਕਿਰਿਆ ਉਹੀ ਅਡਾਪਟ ਕੀਤੀ ਜਾ ਰਹੀ ਵੀ ਮੈਂ ਫਲਾਣੇ ਨਾਲ ਲਾ ਦੂੰਗਾ, ਤੂੰ ਇਹਦੀ ਤਾਇਦ ਕਰਦੀ, ਤੂੰ ਇਹਦੀ ਮਜੀਦ ਕਰਦੀ, ਗੱਲ ਮੁੱਕੀ, ਬਲੇ ਸੁਣ ਨਾਲ ਸਤਿ ਸ੍ਰੀ ਅਕਾਲ। ਇਹ ਡੈਮੋਕ੍ਰੇਟਿਕ ਸਿਸਟਮ ਨਹੀਂ ਹੈਗਾ। ਮੈਂ ਇਹਦੀ ਗੱਲ ਨਹੀਂ ਕਰਦਾ, ਕਿਸੇ ਵੀ ਪਾਰਟੀ 'ਚ ਨਹੀਂ ਹੈਗਾ, ਭਾਵੇਂ ਕਾਂਗਰਸ ਲਓ, ਬੀਜੇਪੀ ਲੈ ਲਓ, ਕਿਸੇ ਪਾਰਟੀ 'ਚ ਨਹੀਂ ਹੈਗਾ, ਸਭ ਦੇ ਵਿੱਚ ਇਹੋ ਹੀ ਹਾਲ, ਵਰਲਡ ਲੈਵਲ ਤੇ ਨਹੀਂ ਰਹਿ ਗਿਆ ਤਾਂ ਕੀ ਕਰੀਏ ਆਪਾਂ। ਇਸ ਕਰਕੇ ਜਿਹੜੀ ਇਹ ਗੱਲ ਆ, ਮੈਂ ਇਹ ਇਹ ਗੱਲ ਚਾਹੁੰਦੇ ਆ ਵੀ ਉਹ ਪ੍ਰਧਾਨ ਬਣਾਓ ਜਿਹਦੀ ਪਿੱਠ ਕੇਂਦਰ ਨਾਲ ਜੁੜਦੀ ਹੋਵੇ, ਜਿਹਦੇ ਕੋਲੇ ਚਾਰ ਸਰਮਾਇਆ ਵੀ ਹੋਵੇ, ਜਿਹੜਾ ਬੰਦਾ ਗੱਲ ਵੀ ਕਰ ਸਕਦਾ ਹੋਵੇ। ਮਹਾਰਾਜਾ ਰਣਜੀਤ ਸਿੰਘ ਐਡਾ ਕੋਈ ਟਾਣ ਬੰਦਾ ਨਹੀਂ ਸੀ ਹੈਗਾ, ਸਿਰਫ ਉਹਦੀ ਕਾਮਯਾਬੀ ਦਾ ਰਾਜ਼ ਸੀ ਉਹਦੇ ਕੋਲ ਜਰਨੈਲ ਬੜੇ ਤਕੜੇ ਸੀ, ਉਹਦੇ ਕੋਲ ਸਲਾਹਕਾਰ ਬੜੇ ਤਕੜੇ ਸੀਗੇ, ਉਹਦੇ ਕੋਲ ਵਿੱਤ ਸੰਭਾਲਣ ਵਾਲੇ ਬੜੇ ਸਿਆਣੇ ਬੰਦੇ ਬੈਠੇ ਸੀ, ਉਹ ਇਸ ਕਰਕੇ ਕਾਮਯਾਬ ਸੀ। ਇੱਥੇ ਵੀ ਇਕੱਲੇ ਪ੍ਰਧਾਨ ਦੀ ਕਾਮਯਾਬੀ ਨਹੀਂ ਹੈਗੀ, ਕਾਮਯਾਬੀ ਪ੍ਰਧਾਨਗੀ ਦੂਜਿਆਂ ਕਰਾਉਣੀ ਜਿਹੜੇ ਬਾਕੀ ਲੀਡਰ ਨੇ। ਤੇ ਜੇ ਕਹੂ ਜੀ ਮੈਂ ਕਿਉਂ ਕਰਾਂ, ਪ੍ਰਧਾਨ ਆਪੇ ਕਰੇ, ਫੇਰ ਕਾਮਯਾਬੀ ਨਹੀਂ ਬਣਦੀ। ਹਰ ਕੋਈ ਆਪਣੀ ਜ਼ਿੰਮੇਵਾਰੀ ਸਮਝੇ ਵੀ ਮੇਰੀ ਬਰਾਬਰ ਦੀ ਡਿਊਟੀ ਬਣਦੀ। ਪ੍ਰਧਾਨ ਤੇ ਇੱਕ ਤੁਹਾਡਾ ਵੈਸੇ ਆਪਾਂ ਨੂੰ ਇੱਕ ਸਿਸਟਮ ਦੇ ਕਰਕੇ ਅੱਗੇ ਲਾਇਆ।
ਇਸ ਕਰਕੇ ਜਿਹੜੀ ਇਹ ਪ੍ਰਧਾਨਗੀ ਦੀ ਗੱਲ ਪੰਜ ਮੈਂਬਰੀ ਕਮੇਟੀ ਦੀ, ਸਾਨੂੰ ਖਦਸ਼ਾ ਕਿਤੇ ਇਹ ਰੁਲ ਨਾ ਜਾਣ।
ਤੇ ਪੱਟੀ ਸਾਹਿਬ, ਇਹਦੇ ਨਾਲ ਹੀ sgpc ਨੇ ਫਿਰ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦਿੱਤਾ, ਭਾਈ ਗੁਰਦਾਸ ਹਾਲ ਦੇ ਦਿੱਤਾ। ਤੇ ਜੇ ਉਹਨਾਂ ਨੇ ਇਹਨਾਂ ਨੂੰ ਥਾਂ ਅਲਾਟ ਕਰਨੀ ਸੀਗੀ ਤੇ ਫਿਰ ਤੇਜਾ ਸਿੰਘ ਸਮੁੰਦਰੀ ਹਾਲ ਵੀ ਦੇ ਸਕਦੇ ਸੀ, ਕਿਉਂਕਿ ਅੱਜ ਤੱਕ ਜਿਹੜੀਆਂ ਪ੍ਰਧਾਨਗੀ ਚੋਣ।
ਇਸੇ ਕਰਕੇ ਤੇ ਇਸੇ ਕਰਕੇ ਆਪਾਂ ਪਹਿਲੇ ਦਿਨ ਕਿਹਾ ਸੀ ਵੀ ਇਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਮਿਲੇਗਾ। ਤੇਜਾ ਸਿੰਘ ਸਮੁੰਦਰੀ ਹਾਲ ਜੇ ਦੇ ਦਿੱਤਾ ਤੇ ਸ਼੍ਰੋਮਣੀ ਕਮੇਟੀ ਪੰਥਕ ਹੋ ਜਾਏਗੀ, ਜੇ ਤੇਜਾ ਸਿੰਘ ਸਮੁੰਦਰੀ ਹਾਲ ਨਾ ਦਿੱਤਾ ਤੇ ਸ਼੍ਰੋਮਣੀ ਕਮੇਟੀ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਬਾਈ ਬਾਦਲ ਹੋ ਜਾਏਗੀ। ਜਿਹੜਾ ਭਾਈ ਗੁਰਦਾਸ ਹਾਲ ਆ, ਉਹ ਆਮ ਤੌਰ ਤੇ ਲਿਬਰਲ ਆ, ਉੱਥੇ ਤੁਸੀਂ ਸ਼ਾਦੀ ਕਰਨੀ, ਉਹਨਾਂ ਦੀ ਪੰਦਰਾਂ ਸੌ ਕਿ ਦੋ ਹਜ਼ਾਰ ਰੁਪਇਆ ਫੀਸ ਉਹ ਜਮ੍ਹਾਂ ਕਰੋ, ਤੁਸੀਂ ਸ਼ਾਦੀ ਬੱਚਿਆਂ ਦੀ ਆਪਣੀ ਤੇ ਕਰ ਸਕਦੇ ਹੋ। ਤੁਸੀਂ ਕੋਈ ਹੋਰ ਸਮਾਗਮ ਕਰਨਾ, ਉੱਥੇ ਫੀਸ ਹੈਗੀ ਉਹਨਾਂ ਹਜ਼ਾਰ ਦੋ ਹਜ਼ਾਰ ਰੱਖੀ, ਉਹ ਦਿਓ ਤੇ ਆਪਣੀ ਤੁਸੀਂ ਕਰ ਸਕਦੇ ਹੋ। ਇਸ ਕਰਕੇ ਇੱਥੇ ਵੀ ਇਹ ਫੀਸ ਦੇਣਗੇ, ਕਰ ਲੈਣਗੇ, ਲੇਕਿਨ ਅਜੇ ਤੱਕ ਲਿਖਤੀ ਪੜਤੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਕੋਈ ਆਰਡਰ ਨਹੀਂ ਆਇਆ।
ਹੂੰ
ਇਹ ਜ਼ਬਾਨੀ ਕਲਾਮੀ ਦਾਅਵਾ ਕਰ ਰਹੇ ਨੇ ਜਿਹੜੀ ਭਰਤੀ ਕਮੇਟੀ ਵਾਲੇ, ਲੇਕਿਨ ਲਿਖਤੀ ਪੜਤੀ ਪਤਾ ਨਹੀਂ ਦਿੰਦੇ ਕਿ ਨਹੀਂ ਦਿੰਦੇ, ਜੇ ਕੋਈ ਪਤਾ ਨਹੀਂ ਹੈਗਾ। ਤੇ ਮੈਂ ਤੇ ਇਹਨਾਂ ਨੂੰ ਇੱਕ ਬੇਨਤੀ ਕਰੂੰਗਾ ਕਿ ਤੁਸੀਂ ਸੜਕ ਤੇ ਦਰੀ ਵਿਛਾ ਕੇ ਬਹਿ ਜਾਓ, ਘੰਟੇ ਕੁ ਦਾ ਪ੍ਰੋਸੈਸ ਆ, ਮਿੰਟੋ ਮਿੰਟੀ ਨਿਬੜ ਜਾਣਾ। ਜੇ ਫੜ ਕੇ ਬਹਿ ਜਾਓਗੇ ਇਹਨਾਂ ਦੇ ਬੂਹੇ ਅੱਗੇ ਤੇ ਉਹ ਵੀ ਫੋਟੋਆਂ ਖਬਰਾਂ ਛਪਣਗੀਆਂ ਵੀ ਐਸ ਪੰਥ ਨੂੰ ਜਿਹੜਾ akal takht ਤੋਂ ਪ੍ਰਣਾਇਆ ਹੋਇਆ ਪੰਥ, ਉਸ ਪੰਥ ਨੂੰ ਸ਼੍ਰੋਮਣੀ ਕਮੇਟੀ ਨੇ ਇਜਲਾਸ ਕਰਨ ਵਾਸਤੇ ਜਗ੍ਹਾ ਨਹੀਂ ਦਿੱਤੀ। ਇਹ ਕਿੰਨਾ ਕੁ ਨੂੰ ਬਣਾਉਣ ਚ ਕਾਮਯਾਬ ਹੁੰਦੇ ਫਿਰ ਬਾਅਦ ਚ ਪਤਾ ਲੱਗੂਗਾ, ਲੇਕਿਨ ਇਹ ਕੀ ਕਰਦੇ ਹੁਣ ਇਹ ਜਾਣਨ, ਆਪਾਂ ਤੇ ਇਹਦੇ ਬਾਰੇ ਕੋਈ ਟਿੱਪਣੀ ਕਰ ਨਹੀਂ ਸਕਦੇ।
ਹੂੰ
ਲੇਕਿਨ ਭਾਈ ਗੁਰਦਾਸ ਹਾਲ ਵੀ ਮਾੜੀ ਚੀਜ਼ ਨਹੀਂ, ਬਹੁਤ ਵਧੀਆ,
ਹੂੰ
ਸਗੋਂ ਉਹ ਇਹਨਾਂ ਖੁੱਲੀ ਜਗ੍ਹਾ ਵਾ ਭਾਈ ਗੁਰਦਾਸ ਸਾਹਿਬ ਤੇਜਾ ਸਿੰਘ ਸਮੁੰਦਰੀ ਹਾਲ ਨਾਲੋਂ।
ਪਰ ਪੱਟੀ ਸਾਹਿਬ, ਇੱਕੋ ਬਣ ਜਾਂਦੇ ਆ ਨਾ ਵਕਾਰ ਦਾ ਸਵਾਲ ਵੀ ਅਸੀਂ ਤੇ ਇੱਥੇ ਕਰਨਾ ਚਾਹੁੰਦੇ ਸੀਗੇ ਵੀ ਤੁਸੀਂ ਸਾਨੂੰ ਦਿੱਤਾ ਕਿਉਂ?
ਹਾਂ, ਇਹ ਤਾਂ ਖਬਰ ਤਾਂ ਬਣੇਗੀ ਬਣੇਗੀ ਖਬਰ ਤੇ ਬਣੇਗੀ ਵੀ ਪੰਜ ਮੈਂਬਰੀ ਕਮੇਟੀ ਨੂੰ ਉਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦਿੱਤਾ, ਉਹਨਾਂ ਨੇ ਆਪਣਾ ਦੂਸਰੀ ਜਗ੍ਹਾ ਜਿਹੜਾ ਸੀ ਪ੍ਰਬੰਧ ਕੀਤਾ, ਖਬਰ ਇਹ ਬਣੇਗੀ।